Guru Granth Sahib ji ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਕੱਤਕ ਕਰਮ ਕਮਾਵਣੇ ਦੋਸ ਨਾ ਕਾਹੂ ਜੋਗ। ਸਤਿਗੁਰ ਜੀ ਕਹਿੰਦੇ ਨੇ ਕਿ ਸਾਡੇ ਕਰਮਾਂ ਦਾ ਅਸੀਂ ਉਲਾਂਭਾ ਕਿਸੇ ਨੂੰ ਦੇਣਾ ਨਹੀਂ ਹੈ, ਕਿਉਂਕਿ ਸਾਡੇ ਕਰਮਾਂ ਦੇ ਅਨੁਸਾਰ ਹੀ ਸਾਡੇ ਜੀਵਨ ਦਾ ਫੈਸਲਾ ਵਿਧਾਤਾ ਕਰਦਾ ਹੈ। ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਸਤਿਗੁਰ ਜੀ ਕਹਿੰਦੇ ਨੇ ਕਿ ਇੱਕ ਗੱਲ ਪੱਕੀ ਹੈ ਕਿ ਜਦੋਂ ਸਰੀਰ ਪਰਮਾਤਮਾ ਨੂੰ ਭੁੱਲ ਜਾਂਦੇ ਨੇ, ਉਹਦੇ ਨਾਮ ਨੂੰ ਭੁੱਲ ਜਾਂਦੇ ਨੇ, ਤੇ ਉਹਨਾਂ ਨੂੰ ਬੇਅੰਤਾਂ ਦੇ ਰੋਗ ਲੱਗ ਜਾਂਦੇ ਨੇ, ਤਨ ਦੇ ਰੋਗ ਤੇ ਮਨ ਦੇ ਰੋਗ ਲੱਗ ਜਾਂਦੇ ਨੇ। ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਬਚਨ ਕਰਦੇ ਨੇ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਇਹ ਹੁਣ ਸੰਗਤ ਜੀ ਦੂਜਾ ਪਾਸਾ ਆ ਗਿਆ। ਜੇ ਪਰਮੇਸ਼ਰ ਨੂੰ ਭੁੱਲਣ ਤੇ ਰੋਗ ਲੱਗਦੇ ਨੇ ਤਨ ਤੇ ਮਨ ਦੇ, ਤੇ ਦੂਜੇ ਪਾਸੇ ਗੁਰੂ ਨਾਨਕ ਪਾਤਸ਼ਾਹ ਜੀ ਬਚਨ ਕਰਦੇ ਨੇ, ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਗੁਰੂ ਨਾਨਕ ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਗੁਰਬਾਣੀ ਨਾਲ ਜਿਹੜੇ ਸਰੀਰ ਜੁੜੇ ਨੇ ਸ਼ਬਦ ਨਾਲ, ਉਹਨਾਂ ਦੇ ਅੰਦਰ ਹਮੇਸ਼ਾ ਵਿਗਾਸ, ਭਾਵ ਕਿ ਖੇੜਾ, ਚਾਉ ਤੇ ਅਸੀਮ ਆਨੰਦ ਬਣਿਆ ਰਹਿੰਦਾ ਹੈ। ਸੁਣਿਆ ਦੂਖ ਪਾਪ ਕਾ ਨਾਸ। ਗੁਰੂ ਕੀ ਬਾਣੀ ਸੰਗਤ ਜੀ ਦੁੱਖਾਂ ਨੂੰ ਤਾਂ ਛੱਡੋ, ਪਾਪਾਂ ਦਾ ਵੀ ਨਾਸ਼ ਕਰ ਦਿੰਦੀ ਹੈ। ਦੁੱਖ ਤਾਂ ਛੋਟੀ ਜਿਹੀ ਗੱਲ ਹੈ ਸੰਗਤ ਜੀ, ਜਿਹੜੇ ਅਸੀਂ ਪਾਪ ਕਮਾਉਂਦੇ ਹਾਂ, ਭਾਵੇਂ ਸਾਡੇ ਐਸ ਜਨਮ ਦੇ ਨੇ, ਭਾਵੇਂ ਪਿਛਲੇ ਚੁਰਾਸੀ ਲੱਖ ਜਨਮ ਦੇ ਨੇ, ਸੁਣਿਆ ਦੂਖ ਪਾਪ ਕਾ ਨਾਸ। ਗੁਰੂ ਕੀ ਬਾਣੀ ਦੁੱਖਾਂ ਤੇ ਪਾਪਾਂ ਦਾ ਨਾਸ਼ ਕਰ ਦਿੰਦੀ ਹੈ। ਤੇ ਸੰਗਤ ਜੀ ਐਸਾ ਅਸੀਮ ਆਨੰਦ ਗੁਰੂ ਕੀ ਬਾਣੀ ਬਖਸ਼ਿਸ਼ ਕਰਦੀ ਹੈ। ਫੇਰ ਭਾਵੇਂ ਸੰਗਤ ਜੀ ਸਰੀਰ ਆਰੇ ਨਾਲ ਕਿਉਂ ਨਾ ਚੀਰਿਆ ਜਾਏ, ਬੰਦ ਬੰਦ ਕਿਉਂ ਨਾ ਕੱਟ ਦੇਣ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਤਾਂ ਸੰਗਤ ਜੀ ਗੁਰੂ ਕੀ ਬਾਣੀ ਨੂੰ ਸੁਣਨ ਨਾਲ ਸਾਡੇ ਜਨਮਾਂ ਤੇ ਜਨਮਾਂਤਰਾਂ ਦੇ ਦੁੱਖਾਂ ਤੇ ਪਾਪਾਂ ਦਾ ਨਾਸ਼ ਹੋ ਜਾਂਦਾ ਹੈ। ਸੰਗਤ ਜੀ ਅਸੀਂ ਘਰ ਦਾ ਕਚਰਾ ਤੇ ਕੂੜਾ ਇਕੱਠਾ ਕਰ ਲਈਏ, ਗਲੀ ਦਾ ਕੂੜਾ ਤੇ ਕਚਰਾ ਇਕੱਠਾ ਕਰ ਲਈਏ ਤੇ ਉਹਨੂੰ ਕਿਸੇ ਦੁਕਾਨ ਤੇ ਜਾ ਕੇ ਵੇਚਣ ਤੁਰ ਪਈਏ ਜਾਂ ਕਿਸੇ ਬੈਂਕ 'ਚ ਜਾ ਕੇ ਜਮ੍ਹਾਂ ਕਰਾਉਣ ਤੇ ਉਸ ਦੇ ਬਦਲੇ ਉੱਥੋਂ ਮਾਇਆ ਮੰਗੀਏ, ਤੇ ਸਾਰੀ ਦੁਨੀਆ 'ਚ ਸੰਗਤ ਜੀ ਝੋਲੀ ਖਾਲੀ ਰਹੇ।
ਪਰ ਸੰਗਤ ਜੀ, ਇਹ ਗੁਰੂ ਕਾ ਘਰ ਹੈ, ਇਹ ਗੁਰੂ ਨਾਨਕ ਪਾਤਸ਼ਾਹ ਦਾ ਘਰ ਹੈ। ਇਹ ਸਾਡੇ ਕੂੜੇ ਤੇ ਕਚਰੇ ਨੂੰ ਵੀ ਆਪਣੀ ਝੋਲੀ ਵਿੱਚ ਪਵਾ ਲੈਂਦਾ ਹੈ। ਗੁਰੂ ਨਾਨਕ ਪਾਤਸ਼ਾਹ ਦਾ ਇਹ ਘਰ ਹੈ, ਕਿਉਂਕਿ ਜਿਹੜੇ ਬਚਨ ਕਰਦੇ ਨੇ ਗੁਰੂ ਨਾਨਕ ਪਾਤਸ਼ਾਹ ਜੀ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਜਦੋਂ ਅਸੀਂ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਜੋਦੜੀ ਕਰਦੇ ਆ ਨਾ, ਤੇ ਗੁਰੂ ਸਾਹਿਬ ਨੂੰ ਬੇਨਤੀ ਕਰੀਏ, ਸਤਿਗੁਰ ਸੱਚੇ ਪਾਤਸ਼ਾਹ ਜੀ, ਮੇਰੇ ਤਨ ਤੇ ਮਨ ਵਿੱਚ ਅਨੇਕਾਂ ਨਹੀਂ ਹਜ਼ਾਰਾਂ ਪਾਪ ਨੇ, ਦਇਆ ਕਰੋ, ਮੇਰੇ ਪਾਪ ਲੈ ਲਓ ਤੇ ਮੈਨੂੰ ਨਾਮ ਦੀਆਂ ਰਹਿਮਤਾਂ ਦੇ ਦਿਓ। ਤੇ ਸੰਗਤ ਜੀ, ਇਹ ਐਸਾ ਘਰ ਹੈ, ਇੱਥੇ ਕੋਈ ਖਾਲੀ ਨਹੀਂ ਜਾਂਦਾ ਹੈ। ਗੁਰੂ ਨਾਨਕ ਦੇ ਘਰ ਦੇ ਵਿੱਚ ਪਾਪ ਵੀ ਲੈ ਲੈ ਜਾਂਦੇ ਨੇ ਤੇ ਉਹਦੇ ਬਦਲੇ ਨਾਮ ਦਿੱਤਾ ਦੇ ਦਿੱਤਾ ਜਾਂਦਾ ਹੈ। ਗੁਰੂ ਨਾਨਕ ਪਾਤਸ਼ਾਹ ਨੇ ਸੰਗਤ ਜੀ ਉਹਨਾਂ ਸਰੀਰਾਂ ਨੂੰ ਸੰਤ ਬਣਾਉਣਾ ਕੀਤਾ ਹੈ ਜਿਹੜੇ ਸਰੀਰ ਮਨੁੱਖੀ ਸਰੀਰਾਂ ਨੂੰ ਕਤਲ ਕਰਦੇ ਸਨ ਤੇ ਉਸ ਤੋਂ ਬਾਅਦ ਉਹਨਾਂ ਦਾ ਮਾਂਸ ਖਾ ਜਾਂਦੇ ਸਨ। ਬਲਿਹਾਰੀ ਗੁਰ ਆਪਣੇ ਦਿਉਹਾੜੀ ਵਰਤ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਇਹ ਹੈ ਘਰ ਗੁਰੂ ਨਾਨਕ ਪਾਤਸ਼ਾਹ ਦਾ ਸੰਗਤ ਜੀ। ਇੱਥੇ ਪਾਪੀਆਂ ਨੂੰ ਸੰਤ ਬਣਾ ਦਿੱਤਾ ਜਾਂਦਾ ਹੈ। ਇੱਥੇ ਸੰਗਤ ਜੀ ਘਰ ਘਰ ਜਾ ਕੇ ਗੁਰੂ ਨਾਨਕ ਪਾਤਸ਼ਾਹ ਨੇ ਇਹ ਸੇਵਾ ਸੰਗਤ ਨੂੰ ਦਿੱਤੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਦੇ ਇਹ ਨਹੀਂ ਸੋਚਿਆ ਕਿ ਇਹ ਤਾਂ ਪਾਪੀ ਮਨੁੱਖ ਹੈ। ਨਹੀਂ ਸੰਗਤ ਜੀ, ਪਾਪੀਆਂ ਦੇ ਘਰ ਜਾ ਕਰਕੇ ਉਹਨਾਂ ਨੂੰ ਸੰਤ ਬਣਾਉਣਾ ਕੀਤਾ ਹੈ। ਤੇ ਇਹ ਐਸਾ ਘਰ ਹੈ ਸੰਗਤ ਜੀ, ਇੱਥੇ ਜੇ ਅਸੀਂ ਸਾਡੇ ਮਨ ਤੇ ਤਨ ਦਾ ਕੂੜਾ ਦੇਣ ਚੱਲੇ ਜਾਈਏ ਤੇ ਸਤਿਗੁਰੂ ਵੀ ਝੋਲੀ ਵਿੱਚ ਪਵਾ ਲੈਂਦਾ ਹੈ ਤੇ ਉਸ ਕੂੜੇ ਦੇ ਬਦਲੇ ਨਾਮ ਦੀਆਂ ਰਹਿਮਤਾਂ ਦੇ ਕੇ ਆਮ ਸਰੀਰਾਂ ਨੂੰ ਸੰਤ ਬਣਾ ਦਿੰਦਾ ਹੈ ਤੇ ਜਨਮ ਤੇ ਮਰਨ ਦੀਆਂ ਜਿਹੜੀਆਂ ਚੁਰਾਸੀ ਦੀਆਂ ਜੂਨਾਂ ਨੇ ਉਹਨਾਂ ਦੀ ਵੰਡ ਖਲਾਸੀ ਕਰ ਦਿੰਦਾ ਹੈ। ਤੇ ਸੰਗਤ ਜੀ, ਸਾਡੇ ਘਰ ਵਿੱਚ ਗੰਗਾ ਹੈ। ਗੁਰੂ ਨਾਨਕ ਪਾਤਸ਼ਾਹ ਨੂੰ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਜਦੋਂ ਅਸੀਂ ਮੱਥਾ ਟੇਕਦੇ ਹਾਂ ਤੇ ਸੰਗਤ ਜੀ ਮੰਗ ਕਰੀਏ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਦਇਆ ਰਹਿਮਤ ਕਰੋ, ਮੇਰੇ ਪਾਪਾਂ ਨੂੰ ਲੈ ਲਓ ਤੇ ਮੈਨੂੰ ਨਾਮ ਦੀਆਂ ਰਹਿਮਤਾਂ ਦੇ ਦਿਓ, ਮੇਰਾ ਜਨਮ ਤੇ ਮਰਨ ਕੱਟਿਆ ਜਾਏ। ਤੇ ਸਤਿਗੁਰ ਬੇਅੰਤ ਹੈ, ਝੋਲੀਆਂ ਭਰ ਦੇਗਾ।